ਵਿਆਹ ਵਾਲੇ ਮੁੰਡੇ ਨੇ ਫੜ ਲਈ ਕਸੂਤੀ ਜਿੱਦ, ਕਹਿੰਦਾ ਜੇ ਨਾ ਮੰਨੀ ਮੈਂ ਵਿਆਹ ਨਹੀਂ ਕਰਵਾਉਣਾ। ਮਾਂ ਪਿਓ ਕਰਦੇ ਰਹੇ ਮਿੰਨਤਾਂ। ਅਕਸਰ ਹੀ ਹਰ ਇੱਕ ਮੁੰਡਾ ਕੁੜੀ ਆਪਣੇ ਵਿਆਹ ਵਿੱਚ ਆਪਣੇ ਸਾਰੇ ਹੀ ਸ਼ੌਂਕ ਪੂਰੇ ਕਰਦੇ ਨੇ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਨੇ ਕੀਤਾ ਵੱਖਰਾ ਹੀ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੋਠੇ ਉੱਪਰ ਇੱਕ ghori ਖੜੀ ਦਿਖਾਈ ਦੇ ਰਹੀ ਏ। ਦਰਅਸਲ ਜਿਸ ਮੁੰਡੇ ਦਾ ਵਿਆਹ ਸੀ, ਉਸਨੇ ਡੀਜੇ ਉੱਪਰ ਨੱਚਦੇ ਹੋਏ ਐਸੀ ਜਿੱਦ ਫੜੀ, ਕਹਿੰਦਾ ਕਿ ghori ਨੂੰ ਕੋਠੇ ਉੱਪਰ ਚਾੜੋ, ਮੈਂ ਕੋਠੇ ਉੱਪਰ ghori ਚਾੜ ਕੇ ਉਸ ਉੱਪਰ ਬੈਠ ਕੇ ਨੱਚਣਾ ਏ। ਪਰ ਜਦੋਂ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਕਹਿੰਦੇ ਕਿ ਪੁੱਤ, ਤੂੰ ਥੱਲੇ ਹੀ ghori ਉੱਪਰ ਬੈਠ ਕੇ ਨੱਚੀ ਚੱਲ, ਤੂੰ ਕੀ ਲੈਣਾ ਇਹੋ ਜਿਹੇ ਪੁੱਠੇ ਕੰਮਾਂ ਤੋਂ, ਕੱਲ ਨੂੰ ਤੇਰੀ ਬਰਾਤ ਚੜ੍ਹਨੀ ਏ। ਪਰ ਮੁੰਡਾ ਕਹਿੰਦਾ ਕਿ ਜੇ ghori ਕੋਠੇ ਤੇ ਨਾ ਚੜੀ ਤਾਂ ਮੈਂ ਸਵੇਰੇ ਬਰਾਤ ਹੀ ਨਹੀਂ ਚੜ੍ਹਨਾ। ਬਸ ਫੇਰ ਕੀ ਸੀ, ਪਹਿਲਾਂ ਤਾਂ ਮੁਸ਼ਕਲ ਨਾਲ ghori ਕੋਠੇ ਤੇ ਚਾੜੀ ਤੇ ਫੇਰ ਜੱਦੋ-ਜਹਿਦ ਕਰਕੇ ਹੇਠਾਂ ਲਾਹੀ। ਮੁੰਡਾ ghori ਨੂੰ ਕੋਠੇ ਤੇ ਚਾੜ੍ਹ ਕੇ ਉੱਪਰ ਬੈਠ ਕੇ ਐਨ ਕਿਨਾਰੇ ਤੇ ਲਿਆ ਕੇ ਉਸ ਉੱਪਰ ਬੈਠ ਕੇ ਨੱਚਣ ਲੱਗਿਆ। ਸੋ ਜਾਨਵਰ ਦਾ ਕੀ ਪਤਾ ਹੁੰਦਾ ਹੈ, ਕੋਈ ਭਾਣਾ ਵੀ ਵਾਪਰ ਸਕਦਾ ਸੀ। ਸੋ ਕੀ ਵਿਆਹਾਂ ਵਿੱਚ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨੇ ਚਾਹੀਦੇ ਨੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।